ਸ਼ਰਮਾ ਜੀ, ਜਿਹੜੇ ਬਹੁਤ ਹੀ ਸੀਨੀਅਰ ਬੀਜੇਪੀ ਦੇ ਲੀਡਰ, ਐਮਐਲਏ, ਉਦੋਂ ਸਾਡੇ ਬਹੁਤ ਹੀ ਸਤਿਕਾਰਯੋਗ ਤੇ ਬਹੁਤ ਹੀ ਜੁਝਾਰੂ ਤੇ ਪੁਰਾਣੇ, ਜਿਨ੍ਹਾਂ ਦੇ ਆਸ਼ੀਰਵਾਦ ਨਾਲ ਅਸੀਂ ਕੰਮ ਕਰ ਰਹੇ ਹਾਂ, ਸਤਿਕਾਰਯੋਗ ਗਰੇਵਾਲ ਸਾਹਿਬ, ਨਾਲ ਚੀਮਾ ਸਾਹਿਬ।
ਤੂੰ ਹੱਥ ਥੋੜਾ ਪਿੱਛੇ ਰੱਖੋ, ਉਧਰ ਤਾਰ ਆ ਰਹੀ। ਆਈਡੀ ਉਧਰ ਕਰ।
ਅੱਜ ਮੈਂ ਐਸਾ ਤਮਾਸ਼ਾ ਕਦੇ ਨਹੀਂ ਦੇਖਿਆ ਜਿਹੜਾ ਉਰੇ ਗੁੰਡਾਗਰਦੀ ਹੋ ਰਹੀ ਆ। ਮਤਲਬ ਅਸੀਂ ਆਪ ਦੇਖੋ, ਸਾਨੂੰ ਇਹ ਪਹਿਲਾਂ ਸ਼ੰਕਾ ਸੀ, ਇਸੇ ਕਰਕੇ ਪਾਰਟੀ ਹਾਈ ਕਮਾਂਡ ਨੇ ਉਰੇ ਡਿਊਟੀਆਂ ਲਾਈਆਂ ਸੀ, ਪਰ ਇੰਨਾ ਤਮਾਸ਼ਾ ਵੀ ਉੱਥੇ officer S S P, D C, S P, D S P ਸਾਰਿਆਂ ਦੇ ਦਫ਼ਤਰ ਮੌਜੂਦਗੀਆਂ 'ਚ ਉਹ ਸਾਡੇ ਕੈਂਡੀਡੇਟ, ਬੀਜੇਪੀ ਦੇ ਕੈਂਡੀਡੇਟਾਂ ਦੇ ਕਾਗਜ਼ ਹੱਥੋਂ ਫੜ ਕੇ ਜਿਹੜੇ ਮੁਲਾਜ਼ਮ ਬੈਠੇ ਆ, ਉਹਨਾਂ ਨੂੰ ਤਾਂ ਹੁਕਮ ਆ, ਜਿਹੜੇ ਮੁਲਾਜ਼ਮ ਬੈਠੇ ਆ ਉਹ ਟੈਲੀਫੋਨ ਕਰਕੇ ਦੱਸਿਆ ਵੀ ਹੁਣ ਆਹ ਬੀਜੇਪੀ ਦਾ ਕੈਂਡੀਡੇਟ ਆ ਗਿਆ ਜੀ, ਬੰਦੇ ਭੇਜੋ। ਉਸੇ ਵਕਤ ਟੀਮਾਂ ਤਿਆਰ ਨੇ ਉਹਨਾਂ ਦੀਆਂ ਤੇ ਇੱਕਦਮ ਪੁਲਿਸ ਐਸਕੌਰਟ ਕਰਕੇ ਲਿਆਉਂਦੀ ਆ, ਨਹੀਂ ਤਾਂ ਅੰਦਰ ਕਿਹਨੂੰ ਵੜਨ ਦਿੰਦੇ ਆ? ਸਾਡੇ ਤਾਂ ਕੈਂਡੀਡੇਟ ਵੀ ਨਹੀਂ ਵੜਨ ਦਿੰਦੇ। ਉਹ ਬੰਦੇ ਅੰਦਰ ਆਉਂਦੇ ਆ ਤੇ ਇੱਕਦਮ ਤੇ ਇੱਕ ਦੇ ਉੱਤੇ ਜਿਹੜਾ ਕਾਗਜ਼ ਖੋਹ ਕੇ ਲੈ ਕੇ ਗਿਆ ਸਾਡੇ ਪ੍ਰਧਾਨ ਜੀ ਦੇ ਹੱਥੋਂ, ਤੇ ਪੱਚੀ ਮੁਕੱਦਮੇ ਆ, ਪੱਚੀ ਐਫ ਆਈ ਆਰਾਂ ਦਰਜ ਨੇ ਉੱਤੇ। ਐਸੇ ਗੁੰਡੇ ਨਾਲ ਪੁਲਿਸ ਨਾਲ ਐਡਮਿਨਿਸਟ੍ਰੇਸ਼ਨ ਰਲੀ ਹੋਈ ਆ ਤੇ ਇੰਨਾ ਧੱਕਾ ਕਿਤੇ ਹੁੰਦਾ ਨਹੀਂ ਦੇਖਿਆ। ਪਰ ਸਾਰੀ ਲੀਡਰਸ਼ਿਪ ਨੇ ਇਹ ਫੈਸਲਾ ਕੀਤਾ, ਮਹਾਰਾਣੀ ਪ੍ਰਨੀਤ ਕੌਰ ਜੀ ਹੁਣਾਂ ਤੇ ਗਰੇਵਾਲ ਸਾਹਿਬ ਹੁਣੀ, ਅਸ਼ਵਨੀ ਜੀ, ਸਤਿਕਾਰਯੋਗ ਚੀਮਾ ਜੀ ਤੇ ਸਾਰੀ ਬੀਜੇਪੀ ਦੀ ਲੀਗਲ ਟੀਮ, ਅਸੀਂ ਸਭ ਤੋਂ ਪਹਿਲਾਂ ਇਲੈਕਸ਼ਨ ਕਮਿਸ਼ਨ ਚ ਮੂਵ ਕਰ ਚੁੱਕੇ ਹਾਂ। ਇਹਨਾਂ ਤੋਂ ਜੋ ਜੋ ਹੋਇਆ ਇੱਥੇ ਅਸੀਂ ਐਸਐਸਪੀ ਦਫ਼ਤਰ ਦੇ ਕੇ ਉਹਦੀ ਆਪਣੀ ਅਰਜ਼ੀ ਦਿੱਤੀ ਆ। ਉਦੋਂ ਬਾਅਦ ਅਸੀਂ ਹਾਈ ਕੋਰਟ ਵੀ ਆ ਜਿਹੜਾ ਉਹ ਮੂਵ ਕਰਨ ਜਾ ਰਹੇ ਹਾਂ ਵੀ ਉਰੇ ਬੀਜੇਪੀ ਪਾਰਟੀ ਦੇ ਜਿਹੜੇ ਕਾਗਜ਼ ਨੇ ਉਹ ਜਮ੍ਹਾਂ ਨਹੀਂ ਹੋਣ ਦਿੱਤੇ ਜਾ ਰਹੇ। ਹਾਈ ਕੋਰਟ ਇੰਟਰਵੀਨ ਕਰਕੇ ਇਹਦੇ ਵਿੱਚ ਸਾਡੀ ਪ੍ਰੋਟੈਕਸ਼ਨ, ਕਾਗਜ਼ ਜਮ੍ਹਾਂ ਕਰਾਏ ਤੇ ਇੱਥੇ ਐਸਐਸਪੀ ਨੂੰ ਤੇ ਡੀਸੀ ਨੂੰ ਜਿਹੜੇ ਦਫ਼ਤਰ ਛੱਡ ਕੇ ਭੱਜ ਗਏ। ਮੈਂ ਤਾਂ ਹੈਰਾਨ ਆ, ਅੱਜ ਦੇ ਦਿਨਾਂ 'ਚ ਉਹਨਾਂ ਨੂੰ ਪਤਾ ਨਹੀਂ ਸੀ ਵੀ ਉਰੇ ਕੀ ਹੋ ਰਿਹਾ। ਐਸਐਸਪੀ, ਡੀਸੀ, ਡੀਆਈਜੀ, ਐਸਡੀਐਮ, ਜਦੋਂ ਵੀਡੀਓ ਮਹਾਰਾਣੀ ਪ੍ਰਨੀਤ ਕੌਰ ਜੀ ਤੇ ਸਾਰਿਆਂ ਨੇ ਜਦੋਂ ਕੁਰਸੀਆਂ ਖਾਲੀ ਦੇਖੀਆਂ, ਬਾਹਰ ਮੁਲਾਜ਼ਮ ਬੈਠੇ ਆ ਜਿਹੜੇ ਫੜਨ ਵਾਲੇ, ਜਿਹੜੇ ਅੰਦਰ ਰਿਟਰਨਿੰਗ ਆਫੀਸਰ ਨੇ ਉਹ ਆਪਣੀਆਂ ਕੁਰਸੀਆਂ ਤੋਂ ਗੈਰ ਹਾਜ਼ਰ ਨੇ। ਇਹ ਕਿਤਾਬ ਇੰਡੀ ਅਲਾਇੰਸ ਵਾਲੇ ਖਾਸ ਤੌਰ ਇਹ ਚੱਕ ਕੇ ਲਾਲ ਕਿਤਾਬ ਜਿਹੜੀ ਸੰਵਿਧਾਨ ਦੀ, ਉਹਦੀਆਂ ਧੱਜੀਆਂ ਉਡਾ ਰਹੇ ਆ, ਲੀਰਾਂ ਲੀਰ ਕਰ ਰਹੇ ਇਸ ਪਟਿਆਲੇ ਦੇ ਵਿੱਚ ਉਸ ਸੰਵਿਧਾਨ ਦਾ। ਗਰੇਵਾਲ ਸਾਹਿਬ।
ਬਿੱਟੂ ਜੀ, ਉਹਨਾਂ ਨੇ ਇਲਜ਼ਾਮ ਲਾਇਆ ਹੈ ਕਿ ਜਿਹੜੇ ਕਿ ਤੁਹਾਡੇ ਵੱਲੋਂ ਕਾਗਜ਼ ਪਾੜੇ ਗਏ, ਸਾਡੇ ਵੱਲੋਂ ਨਹੀਂ ਪਾੜੇ ਗਏ।
ਹੋ ਗਿਆ, ਹੋ ਗਿਆ, ਇੱਕ ਮਿੰਟ।
ਕਾਹਦੇ?
ਤੁਹਾਡੇ ਉੱਤੇ ਇਲਜ਼ਾਮ ਲਾ ਰਹੇ ਬੀਜੇਪੀ ਬੀਜੇਪੀ ਦੇ ਵਰਕਰਾਂ ਨੂੰ।
ਕੋਈ
ਮੇਰੀ ਮੇਰੀ ਗੱਲ ਸੁਣੋ, ਚਲੋ ਚਲੋ ਤੁਸੀਂ ਕੱਲ ਨੂੰ ਸਾਰੇ ਮੀਡੀਆ ਵਾਲੇ ਨਾਲ ਕਿਉਂਕਿ ਅੱਜ ਤੱਕ ਕਾਗਜ਼ ਉਹਨਾਂ ਜਮ੍ਹਾਂ ਨਹੀਂ ਕਰਾਏ।
ਤੁਸੀਂ ਸਾਡੇ ਫਾਰਮ ਭਰਾ ਦਿਓ ਕੱਲ ਆ ਕੇ ਭਾਜੀ।
ਤੁਸੀਂ ਸਾਡੇ ਸਤਿਕਾਰਯੋਗ, ਜਿਵੇਂ ਕਿਹਾ ਇਹਨਾਂ ਨੇ, ਚੌਥਾ ਪਿੱਲਰ ਹੋ ਤੁਸੀਂ, ਸਾਡੀ ਮਦਦ ਕਰੋ, ਸਾਰੇ ਫਾਰਮ ਭਰਾਉਣ ਤੁਸੀਂ ਸਾਡੇ ਨਾਲ ਚੱਲਿਓ ਤੇ ਅਸੀਂ ਤੁਹਾਡੀ ਮਦਦ ਚਾਹੁੰਦੇ ਹਾਂ। ਫਿਰ ਦੇਖਿਓ ਕਾਗਜ਼ ਕਿਹਦੇ ਕੌਣ ਪਾੜਦਾ ਏ।
ਬੇਟੀ ਜੀ, ਤੁਸੀਂ ਕਹਿੰਦੇ ਤੁਸੀਂ ਕਹਿੰਦੇ ਕਿ ਪੱਚੀ ਉਹਦੇ ਤੇ ਉਹਨੇ ਮੁਕੱਦਮੇ ਨੇ, ਉਹ ਤੁਹਾਨੂੰ ਬੰਦਾ ਵੀ ਪਤਾ ਵੀ ਪਾਉਣ ਸੀ।
ਮੈਂ ਅਸੀਂ ਬਿਲਕੁਲ ਜਿਵੇਂ ਕਿਹਾ, ਉਹਦਾ ਕੰਪਲੇਂਟ ਜਿਹੜੀ ਉਹ ਐਸਐਸਪੀ ਨੂੰ ਦੇਤੀ ਆ ਤੇ ਉਹਦੀ ਰਸੀਦ ਵੀ ਸਾਨੂੰ ਉਹਨਾਂ ਨੇ ਦੇਤੀ।
ਅਸੀਂ ਐਪਲੀਕੇਸ਼ਨ ਦੇਤੀ ਹੈ। ਹੀ ਲੈਂਦੇ ਆ ਸੰਵਿਧਾਨ ਦੀ ਰਾਖੀ ਕਰਾਂਗੇ, ਲੋਕਤੰਤਰ ਦੀ।
ਜੀ।
ਐਦਾਂ ਦਾ ਲੋਕਤੰਤਰ ਕਦੀ ਕਿਸੇ ਨੇ ਦੇਖਿਆ ਕਿ ਕਿਸੇ ਬੰਦੇ ਨੂੰ ਉਹਦੇ ਅਧਿਕਾਰ ਤੋਂ ਹੀ ਵਾਂਝਾ ਕਰ ਦਿਓ ਕਿ ਉਹ ਚੁਣਾਵ ਨਾ ਲੜ ਸਕੇ?
ਇੱਥੇ ਆਪਾਂ ਜਿਵੇਂ ਤੁਸੀਂ ਕਿਹਾ ਇੱਕ ਕਾਗਜ਼ ਫਾੜੇ ਗਏ ਨੇ, ਕਿੰਨੇ ਕੁ ਕੈਂਡੀਡੇਟ ਸੀ ਜੀ ਇੱਥੇ?
ਐਸਾ ਹੈ ਕਿ ਅੱਜ ਜਿਹੜੇ ਕੈਂਡੀਡੇਟ ਫਾਰਮ ਪਾਰਟੀ ਦਾ ਪ- ਜ਼ਿਲ੍ਹਾ ਪ੍ਰਧਾਨ ਹੈ, ਉਹ ਐਮਸੀ ਦੇ ਕੈਂਡੀਡੇਟ ਹੈ, ਉਹ ਫਾਰਮ ਭਰਨ ਆਇਆ।
ਜੀ। ਜੀ।
ਕੱਲੇ ਫਾਰਮ ਨਹੀਂ ਫਾੜੇ ਉਹਦੇ, ਫਾਰਮ ਖੋਏ, ਉਹਨੂੰ ਧਰੀੜਿਆ ਉੱਥੋਂ ਦੀ ਬਾਹਰ ਲੈ ਗਏ, ਅਗਵਾ ਕਰਨ ਦੀ ਕੋਸ਼ਿਸ਼ ਕੀਤੀ।
ਜੀ। ਹੂੰ।
ਬਾਹਰ ਜਾ ਕੇ ਜਦੋਂ ਉਹਨਾਂ ਦਾ ਕੰਮ ਪੂਰਾ ਹੋ ਗਿਆ, ਫੜ ਇੱਕ ਪਾਸੇ ਤੇ ਚਾਰੇ ਪਾਸੇ ਪੁਲਿਸ ਲੱਗੀ ਹੈ।
ਜੀ।
ਮਤਲਬ ਅੰਦਰ ਆਉਣ ਵਾਲੇ ਆਦਮੀ ਨੂੰ ਅਸੀਂ ਸੁਰੱਖਿਆ ਨਹੀਂ ਦੇ ਸਕਦੇ ਕਿ ਉਹ ਫਾਰਮ ਭਰ ਸਕੇ।
ਜੀ।
ਆਰਓ ਸੀਟ ਤੇ ਨਹੀਂ ਹੈਗਾ।
ਠੀਕ ਹੈ ਜੀ।
ਇਹ ਆਰਓ ਦੇ ਕੋਲ ਵੀਹ ਮਿੰਟ ਮੈਂ ਖੜਾ ਰਹਿਣਾ ਕਿ ਜਿਹੜੇ ਬਾਕੀ ਲੋਕ ਇਹਨਾਂ ਦਾ ਫਾਰਮ ਲੈ ਲਾ। ਉਹ ਕਹਿੰਦਾ ਨਹੀਂ ਜੀ, ਐਸਡੀਐਮ ਆ ਰਿਹਾ।
ਹੂੰ।
ਹਾਂਜੀ, ਕੀ ਗੱਲ ਹੋਈ ਹੈ ਜੀ?
ਕੀ ਗੱਲ ਹੋਈ ਹੈ ਅਸ਼ਵਨੀ ਜੀ, ਕੀ ਹੋਇਆ?
ਉਹ ਐਸਡੀਐਮ ਐਸਡੀਐਮ ਆ ਰਿਹਾ ਕਹਿੰਦਾ। ਔਰ ਹੋਇਆ ਯਾਰ, ਸਾਰਿਆਂ ਨੂੰ ਸਾਹਮਣੇ ਹੀ ਲੱਭ ਰਿਹਾ।
ਹਾਂਜੀ।
ਲੋਕਤੰਤਰ ਦੀ ਝੂਠੀ ਦੁਹਾਈ ਦਿੰਦੇ ਨੇ। ਪੁਲਿਸ ਦਾ ਇੰਨਾ ਪ੍ਰਸ਼ਾਸਨ ਲੱਗਿਆ ਹੋਏ, ਉਹਦੀ ਨੱਕ ਥੱਲਿਓਂ ਕੁਝ ਗੁੰਡੇ ਆਣ, ਪਾਰਟੀ ਦਾ ਜਿਹੜਾ ਕੈਂਡੀਡੇਟ ਹੈ ਫਾਰਮ ਭਰਨ ਆ ਰਿਹਾ, ਉਹਨੂੰ ਘਸੀਟ ਲੇ, ਫਾਰਮ ਫਾੜ ਦੇ ਉਹਦਾ ਔਰ ਉਹਨੂੰ ਅਗਵਾ ਕਰਨ ਦੀ ਕੋਸ਼ਿਸ਼ ਕਰੇ, ਔਰ ਬਾਅਦ ਚ ਉਹਨੂੰ ਜਦੋਂ ਉਹਦਾ ਮਕਸਦ ਪੂਰਾ ਹੋ ਗਿਆ ਕਿ ਇਹਦੇ ਫਾਰਮ ਨਹੀਂ ਹੁਣ ਪ- ਜ- ਫਾੜਤੇ ਆ ਮੈਂ, ਉਹਨੂੰ ਛੱਡਤਾ ਜਾਂਦਾ। ਔਰ ਆਰਓ ਕੋਈ ਸੀਟ ਤੇ ਨਹੀਂ ਸੀ। ਇੱਕ ਆਰਓ ਖੜਾ, ਉਹ ਦੱਸ ਹੀ ਨਹੀਂ ਰਿਹਾ ਮੈਂ ਇਹ ਆਰਓ ਆ। ਉਹ ਕਹਿੰਦਾ ਜੀ ਆਰਓ ਨੂੰ ਆ ਲੈਣ ਦੋ। ਆਰਓ ਆਇਆ ਨਹੀਂ। ਇਹਦਾ ਦਾ ਕੋਈ ਤੰਤਰ ਹੁੰਦਾ?
ਇਹ ਸੱਤਾਧਾਰੀ ਪਕਸ਼ ਦੇ ਮੁਲਾਜ਼ਮ ਨੇ, ਉਹਨਾਂ ਨੇ ਫਾੜੇ ਨੇ ਫਾਰਮ, ਕਿਹਨਾਂ ਨੇ ਫਾੜੇ?
ਨਹੀਂ, ਇਹ ਤੇ ਉਹ ਭਾਈ ਨੇ ਆਈ ਪਰਚਾ ਕਰਾਵਾਂਗੇ, ਪਰਚਾ ਦਿਆਂਗੇ। ਸਾਨੂੰ ਇਹਨਾਂ ਤੋਂ ਉਮੀਦ ਕੋਈ ਨਹੀਂ ਹੈ ਔਰ ਸਾਡੇ ਕੋਲ ਜੋ ਵੀ ਲੋਕਤੰਤਰਿਕ ਅਧਿਕਾਰ ਹੈ, ਪਾਰਟੀ ਉਹਦਾ ਪੂਰਾ ਪ੍ਰਯੋਗ ਕਰੇਗੀ। ਇਸ ਤਰੀਕੇ ਨਾਲ ਧੱਕੇਸ਼ਾਹੀ ਦੇ ਨਾਲ ਇਦਾਂ ਨਹੀਂ ਹੈ। ਇਹਦਾ ਮਤਲਬ ਹੈ ਕਿ ਤੁਸੀਂ ਲੋਕਾਂ ਨੂੰ ਫੇਸ ਕਰਨ ਤੋਂ ਡਰ ਰਹੇ ਹੋ, ਲੋਕਾਂ ਨੂੰ ਵੋਟਾਂ ਪਾਉਂਦੇ ਹੋ ਨਾ।
ਪੰਜਾਬ ਦੇ ਦੂਜੇ ਹਾਲਾਤਾਂ ਕਿਵੇਂ, ਕੀ ਹਾਲਾਤ ਨੇ ਦੂਜੇ? ਮੈਂ ਅੰਮ੍ਰਿਤਸਰ, ਜਲੰਧਰ ਦੀ ਗੱਲ ਕਰੀਏ, ਲੁਧਿਆਣੇ ਦੀ ਗੱਲ ਕਰੀਏ।
ਨਹੀਂ, ਮੈਂ ਅੱਜ ਇੱਥੇ ਆਇਆ ਸੀ, ਮੇਰੀ ਇੱਥੇ ਡਿਊਟੀ ਲੱਗੀ ਸੀ। ਮੈਂ ਕੋਈ ਵੀ ਗੱਲ ਹਲਕੇ 'ਚ ਨਹੀਂ ਕਹਿੰਦਾ। ਉੱਥੋਂ ਦੀ ਮੈਨੂੰ ਕੋਈ ਇਦਾਂ ਦੀ ਖਬਰ ਅਜੇ ਤੱਕ ਨਹੀਂ ਆਈ ਹੈ, ਲੇਕਿਨ ਇੱਥੇ ਤੇ ਅਸੀਂ ਸਾਫ਼ ਆਪਣੀ ਅੱਖਾਂ ਸਾਹਮਣੇ ਵੇਖਿਆ ਜੋ ਹੋ ਰਿਹਾ।